ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਲਓ ਜੀ, ਇਹ ਥੋੜ੍ਹੀ ਜਿਹੀ ਕਲਿੱਪ ਕੱਲ੍ਹ ਦੀ ਹੈ ਜੀ, ਕਿਉਂਕਿ ਕੱਲ੍ਹ ਹਨੇਰੀ ਬਹੁਤ ਆਈ ਸੀਗੀ ਤੇ ਦੇਖੋ ਬਾਹਲੀ ਜ਼ਿਆਦਾ ਹਨੇਰੀ ਸੀ। ਇੱਥੇ ਤਾਂ ਘੱਟ ਦਿਖਦੀ ਆ ਵੈਸੇ। ਦੇਖ ਲਓ, ਇਹ ਪੈਲਕਣ ਆ, ਦੋਹਰੀ ਕੀਤੀ ਪਈ ਸੀ ਇੱਦਾਂ, ਇੰਨੀਆਂ ਡਾਹਣੀਆਂ ਮਰੋੜ ਮਰੋੜ ਸਿੱਟੀਆਂ ਸੀ ਤੇ ਗੂੰਜ ਇੰਨੀ ਹਨੇਰੀ ਦੀ ਪੈਂਦੀ ਸੀ ਕਿ ਮੈਨੂੰ ਕੱਟਣੀ ਪਈ ਆਵਾਜ਼ ਵਿੱਚ ਥੋੜ੍ਹਾ ਜਿਹਾ। ਅਰਜਨ ਨੇ ਕਮਲ ਜਿਹਾ ਮਾਰਿਆ ਸੀ। ਇੱਥੇ ਜੀ ਹੁਣ ਬਾਬਾ ਜੀ ਪਾਠ ਕਰਦੇ ਆ ਤੇ ਉਹ ਵੀ ਆਵਾਜ਼ ਪਿੱਛੇ ਰਹਿਰਾਸ ਸਾਹਿਬ ਹੋ ਕੇ ਹਟੇ ਤੇ ਹੁਣ ਅਰਦਾਸ ਹੁੰਦੀ ਹੈ। ਲਓ ਜੀ ਦੇਖੋ, ਠੰਡਾ ਤਾਂ ਜ਼ਰੂਰ ਹੋ ਗਿਆ ਸੀ ਮੌਸਮ ਜੀ, ਪਰ ਜਿਹੜਾ ਹਨੇਰੀ ਪਹਿਲਾਂ ਆਉਂਦੀ ਹੈ ਤੇ ਮੀਂਹ ਬਾਅਦ ਚ ਆਉਂਦਾ। ਮੀਂਹ ਤਾਂ ਇੰਨਾ ਪਿਆ ਹੀ ਨਹੀਂ ਆ, ਚਾਰ ਕੁ ਕਣੀਆਂ ਪੈ ਕੇ ਹਟ ਗਈਆਂ, ਹਨੇਰੀ ਕਾਫੀ ਚੱਲੀ। ਲਓ ਜੀ, ਇੱਧਰ ਆ ਗਏ। ਮੈਨੂੰ ਕਹਿੰਦਾ ਇਹ, ਮੈਂ ਪਹਿਲਾਂ ਫੋਨ ਦੇਖਣ ਲੱਗ ਪਈ, ਬਲੌਗ ਦੇਖਦੀ ਸੀ ਮੈਂ ਮਨਪ੍ਰੀਤ ਭੈਣ ਦਾ, ਤੇ ਮੈਨੂੰ ਕਹਿੰਦੇ ਤੇਰੇ ਅੱਖਾਂ ਰਹਿ ਜਾਣਗੀਆਂ, ਤੇ ਆਪ ਦੇਖੋ ਲੂਡੋ ਖੇਡਦੇ ਇੱਥੇ ਬੈਠੇ। ਤੇ ਮੈਂ ਦਿਖਾ ਲਓ ਹੁਣ ਤੁਸੀਂ ਵੀ ਕੀ ਖੇਡਦੇ ਆ। ਕਹਿੰਦੇ ਤੂੰ ਬਾਹਲਾ ਫੋਨ ਦੇਖਦੀ ਆ, ਸਾਰੀਆਂ ਭੈਣਾਂ ਦੇ ਬਲੌਗ ਐਨ ਦੇਖਦੀ ਪੂਰੇ ਪੂਰੇ, ਤੇਰੀ ਅਖੇ ਨਿਗਾਹ ਰਹਿ ਜਾਣੀ। ਮੈਂ ਕਿਹਾ ਕੋਈ ਗੱਲ ਨਹੀਂ, ਜਦੋਂ ਅਗਲੀਆਂ ਮੇਰਾ ਬਲੌਗ ਦੇਖਦੀਆਂ ਤੇ ਤੁਸੀਂ ਤਾਂ ਮੈਂ ਕਿਹਾ ਲੂਡੋ ਖੇਡੀ ਜਾਂਦੇ ਆ, ਅਸੀਂ ਤਾਂ ਇੱਕ ਦੂਜੀ ਨੂੰ ਸਪੋਰਟ ਕਰਦੀਆਂ ਭੈਣਾਂ। ਤੇ ਇੱਥੇ ਆਪਾਂ ਜੀ ਧਾਰਾਂ ਕੱਢ ਲਏ ਸੀਗੇ। ਧਾਰਾਂ ਕੱਢ ਕੇ ਤੇ ਬਾਲਟੀਆਂ ਬੂਲਟੀਆਂ ਧੋਣ ਲੱਗ ਪਏ ਸੀ। ਇਹ ਕੱਲ੍ਹ ਦੀ ਵੀਡੀਓ ਆ ਜੀ ਥੋੜ੍ਹੀ ਜਿਹੀ ਵਿੱਚ। ਤੇ ਬਾਲਟੀਆਂ ਵਗੈਰਾ ਧੋ ਕੇ ਫਿਰ ਪਹਿਲਾਂ ਤਾਂ ਖਲਾਰਾ ਚੁੱਕਿਆ ਜੀ ਹਨੇਰੀ ਦਾ, ਝਾੜੂ ਝੂੜੂ ਫੇਰਿਆ। ਮੇਰੇ ਕੋਲ ਨਹੀਂ ਵੀਡੀਓ ਬਣੀ ਕਿਉਂਕਿ ਇਹ ਤਾਂ ਅਰਜਨ ਖੂਹ ਨੂੰ ਚਲੇ ਗਏ ਸੀਗੇ, ਤਾਂ ਕਰਕੇ ਫਿਰ ਮੈਨੂੰ ਵੀਡੀਓ ਨਹੀਂ ਬਣੀ ਮੇਰੇ ਕੋਲ ਕੱਲ੍ਹ, ਪਾ ਵੀ ਨਹੀਂ ਹੋਈ ਵੀਡੀਓ। ਵੀਡੀਓ ਥੋੜ੍ਹੀ ਸੀਗੀ, ਇੰਨੀ ਕੁ ਵੀਡੀਓ ਦਾ ਕੀ ਪਾਉਣਾ ਸੀਗਾ ਫਿਰ। ਤੇ ਸੌਰੀ ਜੀ, ਵਿੱਚ ਕੋਈ ਆ ਗਿਆ ਸੀ ਤੇ ਆਪਾਂ ਨੂੰ ਵੀਡੀਓ ਵਿੱਚ ਛੱਡ ਕੇ ਜਾਣਾ ਪਿਆ। ਇੱਥੇ ਲਓ ਜੀ, ਆਪਾਂ ਜਿਹੜੇ ਭਾਂਡਿਆਂ 'ਚ ਘੇ ਪਾ ਕੇ ਫਰਿੱਜ ਵਿੱਚ ਰੱਖਿਆ ਸੀ ਛੋਟੇ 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 ਛੋਟਿਆਂ 'ਚ, ਤੇ ਆਪਣੇ ਕੋਲ, ਤੇ ਉਹ ਘੇ ਆਪਾਂ ਜੀ ਇਸ ਡੱਬੇ 'ਚ ਪਾ ਲਿਆ, ਜਿਹੜਾ ਆਪਾਂ 5 ਕਿੱਲੋ ਵਾਲਾ ਲਿਆਂਦਾ ਸੀ ਤੇ ਇੱਕ 4 ਕਿੱਲੋ ਵਾਲਾ, ਇਹ ਆਪਾਂ ਭਰ ਲਿਆ। ਤੇ ਇੱਕ ਮੇਰੇ ਕੋਲ 2 ਕਿੱਲੋ ਵਾਲਾ ਡੱਬਾ ਹੈਗਾ, ਉਹ ਇਹਦੇ ਨਾਲ ਦਾ ਹੀ ਉਹ ਭਰਿਆ ਆ ਤੇ ਇਹ ਆਪਾਂ ਭਰ ਲਿਆ। ਲਓ ਜੀ, ਇੱਥੇ ਆਪਾਂ ਸ਼ਾਮ ਦਾ ਟਾਈਮ ਸੀਗਾ ਤੇ ਲੱਗ ਪਏ ਭਿੰਡੀਆਂ ਕੱਟਣ ਜੀ, ਪਿਆਜ਼ ਤੇ ਭਿੰਡੀਆਂ ਅੱਜ ਬਣਾਉਣੀ ਆ ਆਪਾਂ, ਭਿੰਡੀਆਂ ਦੀ ਸਬਜ਼ੀ ਬਣਾਉਣੀ ਆ।
ਕਿਉਂਕਿ ਮੂੰਗੀ ਮਸਰਾਂ ਦੀ ਦਾਲ ਵੀ ਖਾ ਲਈ, ਆਲੂ ਚਨੇ ਵੀ ਖਾ ਲਏ, ਘੀਏ ਦੀ ਸਬਜ਼ੀ ਵੀ ਖਾ ਲਈ, ਸਬਜ਼ੀਆਂ ਸਾਰੀਆਂ ਖਾ ਖੂ ਲਈਆਂ ਸੀ। ਤਾਂ ਹੁਣ ਮੂੰਗੀ ਮਸਰਾਂ ਤੋਂ ਬਾਅਦ 'ਚ ਭਿੰਡੀਆਂ ਦੀ ਵਾਰੀ ਆ ਗਈ ਜੀ। ਲਓ, ਇੱਥੇ ਆਪਾਂ ਕੱਟਣ ਲੱਗ ਪਏ ਸੀ ਸਬਜ਼ੀ। ਇਹ ਮੈਂ ਕੱਪੜਾ ਜਿਹਾ ਤਾਂ ਵਿਛਾ ਲਿਆ ਸੀਗਾ ਕਿਉਂਕਿ ਪਿਆਜ਼ ਵੀ ਧੋਤੇ ਸੀ ਤੇ ਭਿੰਡੀਆਂ ਵੀ ਧੋ ਕੇ, ਉੱਦਾਂ ਤਾਂ ਵੈਸੇ ਸੁੱਕੀਆਂ ਸੀਗੀਆਂ, ਮੈਂ ਬਾਹਰ ਥੋੜ੍ਹਾ ਜਿਹਾ ਧੁੱਪੇ ਰੱਖ ਦਿੱਤੀਆਂ ਸੀ, ਪਰ ਫਿਰ ਵੀ ਛਿੱਕੂਆਂ ਜਿਹਾ ਦੇ ਥੱਲੇ ਪਾਣੀ ਹੁੰਦਾ ਆ, ਤੇ ਤਾਂ ਕਰਕੇ ਆਪਾਂ ਇੱਦਾਂ ਕੱਪੜਾ ਵਿਛਾ ਲਿਆ ਵੀ ਚਾਦਰ ਵੀ ਨਾ ਖਰਾਬ ਹੋਵੇ। ਥੱਲੇ ਬਹਿ ਕੇ ਸਬਜ਼ੀ ਜੀ ਮੇਰੇ ਤੋਂ ਕੱਟ ਨਹੀਂ ਹੁੰਦੀ, ਡਿਸਕ ਦੀ ਪ੍ਰੋਬਲਮ ਆ ਕਰਕੇ, ਤਾਂ ਕਰਕੇ ਮੈਨੂੰ ਬੈੱਡ 'ਤੇ ਹੀ ਬੈਠਣਾ ਪੈਂਦਾ ਆ ਤੇ ਜਾਂ ਫਿਰ ਸੈਲਫ 'ਤੇ ਚੋਪਰ ਜਿਹਾ 'ਤੇ ਕੱਟਣੀ ਪੈਂਦੀ ਹੈ ਸਬਜ਼ੀ, ਚੋਪ ਬੋਰਡ ਜਿਹਾ 'ਤੇ। ਤੇ ਲਓ ਜੀ, ਇੱਥੇ ਆਪਾਂ ਪਿਆਜ਼ ਕੱਟ ਲਏ। ਹੋਰ ਜੀ, ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ ਜੋ ਵੀ ਆਪਣੇ ਚੈਨਲ 'ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਜੋ ਆਪਣੇ ਚੈਨਲ 'ਤੇ ਨਾਲ ਪਹਿਲਾਂ ਜੁੜੇ ਆ ਭੈਣ ਭਰਾ, ਜੋ ਵੀਡੀਓ ਨੂੰ ਦੇਖਦੇ ਆ, ਲਾਈਕ, ਸ਼ੇਅਰ, ਕਮੈਂਟ ਕਰਦੇ ਆ, ਸਭ ਦਾ ਧੰਨਵਾਦ ਆ ਜੀ। ਆਪਣਾ ਸਾਥ ਤੇ ਸਪੋਰਟ ਇੱਦਾਂ ਬਣਾਈ ਰੱਖਣੀ ਜੀ। ਤੁਹਾਡੇ ਸਾਥ ਤੇ ਸਪੋਰਟ ਨਾਲ ਆਪਾਂ ਅੱਗੇ ਵਧਣਾ। ਸਾਰਿਆਂ ਦਾ ਧੰਨਵਾਦ ਜੀ। ਤੁਹਾਡੇ ਸਾਥ ਨਾਲ 2605 ਸਬਸਕ੍ਰਾਈਬਰ ਆਪਣੇ ਹੋ ਗਏ ਆ। ਇਹ ਤੁਹਾਡੀ ਸਪੋਰਟ ਨਾਲ ਹੀ ਹੋਏ ਆ ਜੀ। ਸੋ ਇਸੇ ਤਰ੍ਹਾਂ ਆਪਣੇ ਸਾਥ ਤੇ ਸਪੋਰਟ ਬਣਾਈ ਰੱਖਣਾ ਆਪਣੀ ਭੈਣ ਦੇ ਨਾਲ। ਲਓ ਜੀ, ਇੱਥੇ ਆਪਾਂ ਆ ਗਏ ਕਿਚਨ ਵਿੱਚ, ਤੇਲ ਲਿਆ ਪਾ, ਭਿੰਡੀਆਂ ਬਣਾਵਾਂਗੇ। ਮੈਂ ਤੇਲ ਵੈਸੇ ਘੱਟ ਪਾਉਂਦੀ ਹੁੰਦੀ, ਜੌਹਲ ਸਾਹਿਬ ਕਹਿੰਦੇ ਥੋੜ੍ਹਾ ਜਿਹਾ ਤੇਲ ਸੋਹਣਾ ਪਾਈਂ ਵੀ ਮੈਨੂੰ ਨਹੀਂ ਸਵਾਦ ਲੱਗਦੀਆਂ ਸੁੱਕੀਆਂ ਭੁੱਕੀਆਂ ਜਿਹੀਆਂ ਭਿੰਡੀਆਂ। ਅੱਜ ਤਾਂ ਨਿੰਬੂ ਵੀ ਲਿਆ ਕੇ ਦੇ ਦਿੱਤਾ ਜੀ, ਕਹਿੰਦੇ ਅੱਜ ਅੱਧਾ ਕੁ ਨਿੰਬੂ ਪਾਈਂ ਭਿੰਡੀਆਂ 'ਤੇ। ਮੈਂ ਵੈਸੇ ਜਦੋਂ ਬਣ ਜਾਂਦੀਆਂ ਹੁੰਦੀਆਂ ਭਿੰਡੀਆਂ ਉਦੋਂ ਹੀ ਪਾਉਂਦੀ ਹੁੰਦੀ, ਬਾਅਦ ਵਿੱਚ ਕਈ ਤਾਂ ਪਹਿਲਾਂ ਵੀ ਪਾ ਲੈਂਦੇ ਚੀਪ ਛੱਡਣ ਤੋਂ। ਤੇ ਆਪਾਂ ਪਹਿਲਾਂ ਭਿੰਡੀਆਂ ਫਰਾਈ ਕਰਦੇ ਹੁੰਦੇ ਆ, ਫਿਰ ਬਾਅਦ 'ਚ ਪਿਆਜ਼ ਪਾਉਣਾ ਆ, ਜਦੋਂ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲੱਗ ਗਿਆ। ਬਾਕੀ ਆਪੋ ਆਪਣਾ ਢੰਗ ਤਰੀਕਾ ਹੁੰਦਾ, ਕਈ ਪਹਿਲਾਂ ਪਿਆਜ਼ ਭੁੰਨਦੇ ਆ ਤੇ ਬਾਅਦ ਵਿੱਚ ਭਿੰਡੀਆਂ ਪਾਉਂਦੇ ਆ। ਲਓ ਜੀ, ਇੱਥੇ ਆਪਾਂ ਅੱਧਾ ਨਿੰਬੂ ਲੈ ਲਿਆ, ਅੱਧਾ ਮੈਂ ਕੱਟ ਕੇ ਫਰਿੱਜ 'ਚ ਹੀ ਰੱਖ ਦਿੱਤਾ ਸੀਗਾ ਜੀ। ਫਰਿੱਜ 'ਚ ਵੈਸੇ ਵੀ ਅੱਧਾ ਨਿੰਬੂ ਕੱਟ ਕੇ ਰੱਖੀਦਾ ਹੀ ਆ, ਕਿਉਂਕਿ ਜੇ ਕਈ ਵੇਲੇ ਸਮੈਲ ਜਿਹੀ ਆਉਣ ਲੱਗ ਪੈਂਦੀ ਕਿਸੇ ਚੀਜ਼ ਦੀ, ਉਹ ਜੇ ਨਿੰਬੂ ਪਿਆ ਹੋਵੇ ਨਹੀਂ ਆਉਂਦੀ ਫਿਰ। ਅੱਧਾ ਨਿੰਬੂ ਕੱਟ ਕੇ, ਮੈਨੂੰ ਵੀ ਕਿਸੇ ਨੇ ਦੱਸਿਆ ਸੀ ਵੀ ਅੱਧਾ ਨਿੰਬੂ ਕੱਟ ਕੇ ਜ਼ਰੂਰ ਫਰਿੱਜ ਦੇ ਵਿੱਚ ਰੱਖਿਆ ਕਰੋ, ਤਾਕੀ 'ਚ ਰੱਖ ਦਿਆ ਕਰੋ ਫਰਿੱਜ ਦੀ 'ਚ, ਡੋਰ 'ਚ। ਤੇ ਲਓ ਜੀ, ਪਾ ਦਿੱਤੇ ਆਪਾਂ ਪਿਆਜ਼। ਹੋਰ ਜੀ, ਮੈਂ ਸਾਰੀਆਂ ਭੈਣਾਂ ਦੀ ਵੀਡੀਓ ਨੂੰ ਫੁੱਲ ਵਾਚ ਕਰਦੀ ਹਾਂ ਜੀ। ਮੈਨੂੰ ਇੱਦਾਂ ਨਹੀਂ, ਜੇ ਮੇਰੇ ਕੋਲ ਨਹੀਂ ਵੀ ਦੇਖ ਹੁੰਦੀ ਵੀਡੀਓ ਹੈ ਨਾ, ਮੈਂ ਲਾ ਕੇ ਛੱਡ ਦਿੰਦੀ ਹੁੰਦੀ, ਮੈਂ ਬਾਅਦ ਵਿੱਚ ਫਿਰ ਸੁਣ ਲੈਂਦੀ ਹੁੰਦੀ ਹਾਂ ਵੀਡੀਓ ਜਦੋਂ ਮੇਰਾ ਟਾਈਮ ਲੱਗਦਾ ਆ। ਮੈਂ ਇੱਕ ਵਾਰੀ ਵੀ ਨਹੀਂ, ਮੇਰੇ ਤੋਂ ਦੋ ਵਾਰੀ ਦੇਖ ਹੋ ਜਾਂਦੀ ਆ ਫਿਰ ਮੈਨੂੰ, ਮੈਂ ਧਿਆਨ ਨਾਲ ਜਦੋਂ ਦੇਖਣੀ ਹੁੰਦੀ ਆ ਵੀਡੀਓ ਸਾਰੀਆਂ ਭੈਣਾਂ ਦੀ। ਅਤੇ ਜਿੱਦਾਂ ਇੱਕ ਪੰਜਾਬੀ ਕਿਚਨ ਵਲੋਗ ਵਾਲੇ ਭੈਣ ਜੀ ਆ ਅਤੇ ਇੱਕ ਮਨਪ੍ਰੀਤ ਆ, ਮੈਂ ਉਹਨਾਂ ਦੀਆਂ ਵੀਡੀਓ ਆ ਜਾਂਦੀਆਂ ਟਾਈਮ ਦੇ ਨਾਲ, ਉਹ ਦੇਖ ਹੋ ਜਾਂਦੀਆਂ ਆ ਮੇਰੇ ਕੋਲੋਂ। ਅਤੇ ਬਾਕੀ ਵੀ ਸਾਰਿਆਂ ਦੀਆਂ ਮੈਂ ਦੇਖਦੀ ਹੁੰਦੀ ਹਾਂ ਜਿੱਦਾਂ ਜਦੋਂ ਟਾਈਮ ਲੱਗੇ। ਉਹ ਤਾਂ ਮੈਂ ਰਾਤ ਨੂੰ ਦੇਖ ਲੈਂਦੀ ਹੁੰਦੀ, ਜਾਂ ਦੁਪਹਿਰ ਨੂੰ ਮਨਪ੍ਰੀਤ ਦੀ ਤਾਂ ਸ਼ਾਇਦ ਦੁਪਹਿਰ ਨੂੰ ਵੀਡੀਓ ਆਉਂਦੀ ਆ, ਉਹ ਮੈਂ ਦੇਖਦੀ ਹੁੰਦੀ ਹਾਂ। ਜਦੋਂ ਦੁਪਹਿਰ ਨੂੰ ਟਾਈਮ ਲੱਗ ਗਿਆ ਤਾਂ ਦੁਪਹਿਰ ਨੂੰ, ਨਹੀਂ ਤਾਂ ਰਾਤ ਨੂੰ। ਅਤੇ ਇੱਥੇ ਆਪਾਂ ਲੱਗੇ ਜੀ ਆਟਾ ਗੁੰਨਣ ਨਾਲੋਂ ਨਾਲ। ਹੁਣ ਦੇਖੋ ਜੀ, ਵੀਡੀਓ ਮੈਂ ਆਵਾਜ਼ ਰਿਕਾਰਡ ਕਰਦੀ ਹਾਂ ਜਦੋਂ, ਅਤੇ ਨਾਲ ਹੀ ਨਾਲ ਫੋਨ ਆਈ ਜਾਂਦੇ ਆਈ, ਕਿਉਂਕਿ ਅੱਜ ਸੰਡੇ, ਅੱਜ ਸਾਰੇ ਭੈਣ ਭਰਾ ਘਰੇ ਹੀ ਆ ਅਤੇ ਕੰਮਾਂ ਕਾਰਾਂ 'ਤੇ ਨਹੀਂ ਗਏ ਹੋਣੇ ਬਾਹਰ, ਅਤੇ ਉਹ ਫੋਨ 'ਤੇ ਫੋਨ ਕਰੀ ਜਾਂਦੇ ਆ। ਲਓ ਜੀ, ਨਾਲ ਹੀ ਖੜ੍ਹਿਆਂ ਖੜ੍ਹਿਆਂ ਨੇ ਆਪਾਂ ਇੱਥੇ ਆਟਾ ਗੁੰਨ ਲਿਆ ਸੀ। ਅੱਜ ਤਾਂ ਥੋੜ੍ਹੀ ਜਿਹੀ ਜੌਹਲ ਸਾਹਿਬ ਨੇ ਸਪੋਰਟ ਕਰ ਦਿੱਤੀ, ਵਿੱਚ ਆ ਗਏ ਸੀਗੇ ਖੂਹ ਤੋਂ, ਕਹਿੰਦੇ ਲੈ ਮੈਂ ਬਣਾ ਦਿੰਦਾ ਵੀਡੀਓ। ਇੱਦਾਂ ਕੋਈ ਫੋਨ ਫੜ ਕੇ ਵੀਡੀਓ ਬਣਾਉਣ ਵਾਲਾ ਨਾਲ ਹੋਵੇ ਸਪੋਰਟ ਕਰਨ ਵਾਲਾ, ਫਿਰ ਤਾਂ ਚਲੋ ਵੀਡੀਓ ਸੋਹਣੀ ਬਣਾਈ ਜਾਂਦੀ, ਨਹੀਂ ਤਾਂ ਫਿਰ ਆਪ ਹੀ ਜੀ ਫੋਨ ਰੱਖਣਾ ਪੈਂਦਾ ਕਿਤੇ ਸੈੱਟ ਕਰਕੇ, ਕਦੇ ਹੱਥ 'ਚ ਫੜ ਕੇ ਫੋਨ ਲੱਗਣਾ ਪੈਂਦਾ। ਲਓ ਜੀ, ਇੱਥੇ ਆਪਣੇ ਭਿੰਡੀਆਂ ਤੇ ਪਿਆਜ਼ ਹੋ ਰਹੇ, ਭੁੱਜ ਰਹੇ ਆ। ਆਟਾ ਆਪਾਂ ਗੁੰਨ ਲਾਂਗੇ, ਨਾਲ ਲੱਗਦੀਆਂ ਹੀ ਆਪਾਂ ਰੋਟੀਆਂ ਲਾ ਲੈਣੀਆਂ ਜੀ, ਕਿਉਂਕਿ ਹੁਣ ਰੋਟੀ ਥੋੜ੍ਹੀ ਜਿਹੀ ਟਾਈਮ ਨਾਲ ਪਕਾ ਕੇ ਵਿਹਲੇ ਹੋ ਜਾਈਦਾ ਆ, ਗਰਮੀ ਬਾਹਲੀ ਆ ਅਤੇ ਫਿਰ ਨਹਾਉਣਾ ਹੁੰਦਾ ਆ ਸ਼ਾਮ ਨੂੰ, ਤਾਂ ਫਿਰ ਜੇ ਉਸੇ ਟਾਈਮ ਹੀ ਗਰਮੀ ਰਸੋਈ ਕਿਚਨ 'ਚੋਂ ਆ ਕੇ ਨਹਾ ਲਓ, ਫਿਰ ਬਿਮਾਰ ਹੋਣ ਦਾ ਡਰ ਰਹਿੰਦਾ। ਤਾਂ ਕਰਕੇ ਪਹਿਲਾਂ ਰੋਟੀ ਪਾਣੀ ਕਰਕੇ ਥੋੜ੍ਹਾ ਟਾਈਮ ਅੱਧਾ ਕੁ ਘੰਟਾ ਰੈਸਟ ਕਰਕੇ, ਗਰਮੀ ਵਗੈਰਾ ਸੁਕਾ ਕੇ ਫਿਰ ਹੁੰਦਾ ਵੀ ਇਸ਼ਨਾਨ ਕਰ ਲਈਏ ਹੁਣ। ਲਓ ਜੀ, ਇੱਥੇ ਆਪਾਂ ਆਟੇ ਨੂੰ ਕੱਢ ਲਾਂਗੇ ਕੌਲੇ ਵਿੱਚ, ਅਤੇ ਇਹ ਆਪਣਾ ਸ਼ਾਮ ਜੋਗਾ ਹੀ ਆ, ਕਿਉਂਕਿ ਹੁਣ ਸਾਡੀਆਂ ਤਾਂ ਸੱਤ ਅੱਠ ਕੁ ਰੋਟੀਆਂ ਹੁੰਦੀਆਂ ਤਿੰਨਾਂ ਜਣਿਆਂ ਦੀਆਂ, ਅਤੇ ਬਾਕੀ ਸ਼ੈਫੀ ਲਈ ਪਕਾਈ ਦੀਆਂ ਆਪਾਂ ਡੋਗੀ ਲਈ, ਅਤੇ ਉਹ ਵੀ ਹੁਣ ਸਵੇਰੇ ਸ਼ਾਮ ਉਹਦੀ ਵੀ ਰੋਟੀ ਪਕਾਈ ਦੀ ਆ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਵੱਧ ਗੁੰਨਣਾ ਪੈਂਦਾ ਆਟਾ। ਮਿਰਚਾਂ ਜੀ ਮੈਂ ਇੱਦਾਂ ਤਾਂ ਹੀ ਉੱਪਰ ਕਰਦੀ ਹੁੰਦੀ ਹਾਂ ਕਿਉਂਕਿ ਮਿਰਚਾਂ ਕਰਨੀਆਂ ਹੁੰਦੀਆਂ ਪੰਜ ਛੇ ਕੁ ਗ੍ਰੈਂਡ, ਅਤੇ ਉਹ ਸਾਰੇ ਥੱਲੇ ਡੱਬੀ 'ਚ ਹੀ ਲੱਗ ਲੁੱਗ ਜਾਂਦੀਆਂ ਆ, ਤਾਂ ਕਰਕੇ ਮੈਂ ਇੱਦਾਂ ਸਬਜ਼ੀ ਦੇ ਉੱਪਰ ਹੀ ਕਰ ਦਿੰਦੀ ਹੁੰਦੀ ਹਾਂ ਉਹਨਾਂ ਨੂੰ ਗ੍ਰੈਂਡ ਜਿਹੀਆਂ। ਸੋਹਣੀਆਂ ਬਣੀਆਂ ਜੀ ਭਿੰਡੀਆਂ ਦੀ ਸਬਜ਼ੀ, ਬਹੁਤ ਸਵਾਦ ਬਣੀ, ਖਾ ਕੇ ਦੇਖੀ, ਬੜੀ ਵਧੀਆ ਬਣੀ। ਲਓ ਜੀ, ਇੱਥੇ ਆਪਾਂ ਲਾਲ ਮਿਰਚ ਵੀ ਥੋੜ੍ਹੀ ਜਿਹੀ ਐਡ ਕਰਾਂਗੇ।
ਮੇਥੀ ਸੁੱਕੀ। ਪਤਾ ਨਹੀਂ ਮੈਨੂੰ ਤਾਂ ਆਦਤ ਪੈ ਗਈ ਹਰ ਇੱਕ ਸਬਜ਼ੀ ਦੇ ਵਿੱਚ ਪਾਉਣ ਦੀ, ਟੇਸਟ ਵਧੀਆ ਆਉਂਦਾ ਹੈ। ਭਿੰਡੀਆਂ ਵਿੱਚ ਤਾਂ ਪਤਾ ਨਹੀਂ ਕੋਈ ਪਾਉਂਦਾ ਕਿ ਨਹੀਂ ਪਾਉਂਦਾ, ਵੈਸੇ ਮੈਂ ਤਾਂ ਪਾ ਦਿੱਤੀ ਆ, ਸਵਾਦ ਲੱਗਦੀ ਆ, ਅਲੱਗ ਜਿਹਾ ਟੇਸਟ ਆਉਂਦਾ ਇਹਦਾ ਸੁੱਕੀ ਮੇਥੀ ਦਾ। ਅਤੇ ਲੂਣ ਮੈਂ ਸਭ ਤੋਂ ਬਾਅਦ 'ਚ ਪਾਉਂਦੀ ਹੁੰਦੀ ਐਂਡ 'ਚ, ਕਿਉਂਕਿ ਇਹ ਵੀ ਮੈਨੂੰ ਮੇਰੀ ਮੰਮੀ ਦੇ ਭੂਆ ਜੀ ਦੇ ਨੂੰਹ ਆ, ਉਹਨਾਂ ਨੇ ਦੱਸਿਆ ਸੀ, ਕਹਿੰਦੇ ਲੂਣ ਐਨ ਐਂਡ 'ਤੇ ਪਾਇਆ ਕਰੋ, ਫਿਰ ਭਿੰਡੀਆਂ ਐਨ ਕੱਲੀਆਂ ਕੱਲੀਆਂ ਜਿਹੀਆਂ ਰਹਿੰਦੀਆਂ ਆ। ਜਦੋਂ ਤੁਸੀਂ ਲੂਣ ਪਹਿਲਾਂ ਪਿਆਜ਼ਾਂ ਦੇ ਨਾਲ ਪਾ ਦਿੰਦੇ ਜਾਂ ਕਿੱਦਾਂ, ਫਿਰ ਪਿਆਜ਼ ਵੀ ਪਾਣੀ ਛੱਡਦੇ ਆ ਲੂਣ ਪਾਏ 'ਤੇ। ਪਹਿਲਾਂ ਪਿਆਜ਼ ਭੁੱਜ ਜਾਣ ਅਤੇ ਫਿਰ ਬਾਅਦ ਵਿੱਚ ਲੂਣ ਪਾਇਆ ਕਰੋ। ਅਸੀਂ ਜੀ ਲੂਣ ਕਹਿੰਦੇ ਹਾਂ, ਨਮਕ ਵੀ ਕਹਿ ਲੈਂਦੇ ਆ, ਵੈਸੇ ਅਸੀਂ ਲੂਣ ਹੀ ਸੱਦਦੇ ਹਾਂ। ਅਤੇ ਲਓ ਜੀ, ਇੱਥੇ ਆਪਾਂ ਲੂਣ ਵੀ ਪਾ ਲਿਆ ਅਤੇ ਰਲਾ ਦਾਂਗੇ ਚੰਗੀ ਤਰ੍ਹਾਂ। ਟਾਈਮ ਨਾਲ ਰੋਟੀ ਪਾਣੀ ਹੋ ਜਾਵੇ ਜੀ, ਬੰਦੇ ਦੀ ਥੋੜ੍ਹੀ ਜਿਹੀ ਹੋ ਜਾਂਦਾ ਫਰੀ ਮਾਈਂਡ ਜਿਹਾ ਹੋ ਕੇ, ਫਿਰ ਬਾਅਦ ਵਿੱਚ ਨਹਾ ਕੇ ਰਹਿਰਾਸ ਵਗੈਰਾ ਕਰਨੀ ਹੈ ਅਤੇ ਕਰ ਲੈਂਦਾ। ਹੁਣ ਤਾਂ ਮੇਰੇ ਕੋਲੋਂ ਇੰਨਾ ਪਾਠ ਵੀ ਨਹੀਂ ਹੁੰਦਾ ਜੀ। ਪਹਿਲਾਂ ਤਾਂ ਮੈਂ 2:30 ਵਜੇ ਤੜਕੇ ਉੱਠ ਖੜ੍ਹਦੀ ਸੀ, 3 ਵਜੇ ਉੱਠ ਖੜ੍ਹਦੀ। ਹੁਣ ਤਾਂ ਜਦੋਂ ਦੀ ਡਿਸਕ ਹਿੱਲੀ ਆ, ਉਦੋਂ ਦੀ ਮੈਨੂੰ ਨਹੀਂ ਬੈਠ ਨਹੀਂ ਹੁੰਦਾ। ਸੱਜੀ ਲੱਤ ਤੋਂ ਤਾਂ ਮੇਰੇ ਤੋਂ ਚੌਂਕੜੀ ਵੱਜਦੀ ਨਹੀਂ ਜੀ। ਜੀ ਇੱਥੇ ਆਪਾਂ ਭਿੰਡੀਆਂ ਆਪਣੀਆਂ ਗਈਆਂ ਬਣ, ਨਿੰਬੂ ਵੀ ਨਿਚੋੜ ਦਿੱਤਾ ਸੀ ਉੱਤੇ। ਅਤੇ ਹੁਣ ਆਪਾਂ ਪਕਾ ਲਾਂਗੇ ਰੋਟੀ ਜੀ। ਇੱਦਾਂ ਫਿਰ ਕੰਮ ਵੀ ਚੰਗੀ ਤਰ੍ਹਾਂ ਕਰ ਹੋ ਜਾਂਦਾ ਹੈ ਜਦੋਂ ਨਾਲ ਆਪਣੇ ਕੋਈ ਹੋਵੇ ਵੀਡੀਓ ਬਣਾਉਣ ਲਈ, ਨਹੀਂ ਤਾਂ ਆਪ ਹੀ ਜਦੋਂ ਇਕੱਲਿਆਂ ਨੂੰ ਬਣਾਉਣੀ ਪੈਂਦੀ, ਕਦੇ ਕਿਸੇ ਪਾਸੇ ਨੂੰ ਕੈਮਰੇ ਨੂੰ ਕਰ, ਫੋਨ ਨੂੰ ਕਰਕੇ ਰੱਖੋ, ਕਦੇ ਕਿਸੇ ਪਾਸੇ ਨੂੰ। ਤਾਂ ਕਰਕੇ ਫਿਰ ਇੱਥੇ ਸੀਗੇ ਨਾਲ ਅੱਜ ਤਾਂ। ਆਟਾ ਝੱਟ ਹੀ ਢਿੱਲਾ ਜਿਹਾ ਹੋ ਜਾਂਦਾ ਗੁੱਝਾ ਜੀ, ਅਤੇ ਰੋਟੀਆਂ ਨੂੰ ਵਲ ਮਾੜੇ ਮੋਟੇ ਪੈ ਹੀ ਜਾਂਦੇ ਆ ਮੇਰੇ ਕੋਲ ਤਾਂ, ਜੇ ਆਟਾ ਪਤਲਾ ਹੋਵੇ ਤਾਂ। ਹੋਰ ਜੀ, ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੰਗਾ ਲੱਗਦਾ ਜਦੋਂ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਆ, ਅਤੇ ਆਪਾਂ ਨੂੰ ਤੁਹਾਡੇ ਹੌਸਲੇ ਅਤੇ ਸਾਥ ਦੀ ਬਹੁਤ ਲੋੜ ਆ ਜੀ। ਬਹੁਤ ਹੌਸਲਾ ਦਿੰਦੇ ਆ ਤੁਸੀਂ ਜਦੋਂ। ਮੇਰੇ ਕੋਲ ਤਾਂ ਵੀਡੀਓ ਤੀਜੇ ਦਿਨ ਪੈਂਦੀ ਜੀ, ਡੇਲੀ ਤਾਂ ਕਦੇ ਕਦੇ ਪਾ ਹੁੰਦੀਆਂ, ਤਾਂ ਕਰਕੇ ਫਿਰ ਚੰਗਾ ਲੱਗਦਾ ਹੈ ਵੀਡੀਓ ਬਣਾਈ। ਚਲੋ ਠੀਕ ਹੈ ਜੀ, ਮਿਲਦੇ ਕਿਸੇ ਹੋਰ ਵੀਡੀਓ ਨਾਲ।